ਹਾਂਜੀ, ਅੱਜ ਆਪਾਂ ਬਣਾਇਆ ਆਪਣਾ ਪਹਿਲਾ Mini vlog ਮੋਗੇ ਜਾਂਦਿਆਂ ਤੋਂ। ਮੈਂ ਕਿਹਾ ਆਪਾਂ ਹੀ ਬਣਾਈ ਯਾਰ, ਸਾਰੀ ਦੁਨੀਆ ਹੀ ਬਣਾਉਂਦੀ ਫਿਰਦੀ ਆ। ਹੋਰ ਫਿਰ ਦਸ ਪੰਦਰਾਂ ਮਿੰਟ ਤੱਕ ਆਪ ਆ ਗਿਆ ਆਪਣਾ ਮੋਗਾ। ਪੁਲ ਤੋਂ ਥੱਲੇ ਮੋਟਰਸਾਈਕਲ ਤਾਰਿਆ। ਨਾਰਮਲ ਸਪੀਡ ਤੇ ਜਾਈਦਾ, ਹੁਣ ਆਪਾਂ ਮੋਟਰਸਾਈਕਲ ਭਜਾਈਦਾ ਨਹੀਂ, ਇੱਕ ਦੋ ਵਾਰੀ ਕੰਨੀ ਹੱਥ ਲੱਗ ਗਏ ਹਨਾ, ਤਾਂ ਕਰਕੇ ਤਾਂ ਕਰਕੇ ਨਹੀਂ ਭਜਾਈਦਾ ਹੁਣ। ਇਹ ਆ ਗਿਆ ਮੋਗੇ ਦਾ ਮੇਨ ਚੌਂਕ। ਮੇਨ ਚੌਂਕ ਆਉਂਦੇ ਹੀ ਤੁਹਾਡਾ ਸਾਹਮਣਾ ਹੁੰਦਾ ਭੁੰਡਿਆਂ ਨਾਲ, ਬਾਹੂਬਲੀਆਂ ਨਾਲ। ਇੰਨੇ ਲੋਕ ਨਹੀਂ ਇੱਥੇ ਮੋਗੇ, ਉਹ ਵੇਖੀ ਗਿਆਨੀ, ਜਿੰਨੇ ਬਾਹੂਬਲੀ ਆ। ਬਹੁਤ ਜ਼ਿਆਦਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦੇ। ਰੌਣਕ ਮੇਲੇ ਵੈਸੇ ਇਹਨਾਂ ਨਾਲ ਮੋਗੇ, ਉਹ ਤਾਂ ਹੈ ਨਹੀਂ ਗੋ। ਫਿਰ ਆਪਾਂ ਗਏ ਆਪਣੇ ਬੇਲੀ ਕੋਲੇ ਸਭ ਤੋਂ ਪਹਿਲਾਂ, ਉਹਦੇ ਕੋਲ ਕਿੱਟ ਰੱਖ ਦਈਏ। ਫਿਰ ਇਹ ਕਿ ਦਸ ਪੰਦਰਾਂ ਮਿੰਟ ਫਨ ਸ਼ਨ ਕਰ ਲੈਂਦੇ ਆ, ਗੇੜੀ ਸ਼ੇੜੀ ਮਾਰ ਲੈਂਦੇ ਆ। ਬੇਲੀ ਸਾਡਾ ਝਾੜੂ ਲਾਈ ਜਾਂਦਾ ਸੀਗਾ। ਹੋਰ ਤੇ ਫਿਰ ਅਸੀਂ ਉੱਥੋਂ ਚੱਕਿਆ ਆਪਦਾ ਮੋਟਰਸਾਈਕਲ, ਅਸੀਂ ਕਿਹਾ ਚੱਲ ਗੇੜਾ ਹੀ ਕੱਢ ਆਈਏ। ਫਿਰ ਉਹ ਚੱਕ ਕੇ ਮੋਟਰਸਾਈਕਲ ਅਸੀਂ ਕਿਹਾ ਚੱਲ ਗੁਰੂ ਨਾਨਕ ਕਾਲਜ ਵਾਲੀ ਸਾਈਡ ਜਾ ਕੇ ਆਉਂਦੇ ਆ। ਫਿਰ ਅਸੀਂ ਮੋੜਿਆ ਗੁਰੂ ਨਾਨਕ ਕਾਲਜ ਵਾਲੀ ਸਾਈਡ ਨੂੰ ਮੋਟਰਸਾਈਕਲ। ਗੁਰੂ ਨਾਨਕ ਕਾਲਜ ਗਏ, ਪਰ ਸਟੂਡੈਂਟ ਉੱਥੇ ਹਜੇ ਇੰਨੇ ਆਏ ਨਹੀਂ ਸੀ, ਆਈ ਜਾਂਦੇ ਸੀਗੇ। ਅੰਦਰ ਤਾਂ ਫਿਰ ਹੁਣ ਵੜਨ ਹੀ ਨਹੀਂ ਦਿੰਦੇ I card ਤੋਂ ਬਿਨਾਂ ਬੰਦੇ ਨੂੰ, ਪਹਿਲਾਂ ਚੱਲ ਜਾਂਦਾ ਹੁੰਦਾ ਸੀਗਾ। ਤਾਂ ਕਰਕੇ ਫਿਰ ਬਾਹਰ ਹੀ ਮੋੜ ਲਿਆ ਸੀ। ਇੱਥੇ ਬਾਈ ਹੁਣੇ ਓਡੀ ਗੱਡੀ ਖਰਾਬ ਕਰੀ ਖੜੇ ਸੀ ਵਿਚਾਰੇ, ਨਾ ਗਾਂਹ ਹੁੰਦੀ ਸੀ ਨਾ ਪਛਾਂਹ ਹੁੰਦੀ ਸੀ। ਪਰ ਇਹ ਕਿਹਾ ਚੱਲ ਕਾਲਜ ਦੇ ਅੰਦਰ ਤੱਕ ਇਹਨਾਂ ਨੇ ਜਾਣ ਦੇਣਾ ਹੀ ਨਹੀਂ ਆਪਾਂ ਨੂੰ। ਫਿਰ ਅਸੀਂ ਮੇਨ ਬਾਜ਼ਾਰ ਵੱਲ ਨੂੰ ਫੇਰ ਹੋ ਗਏ। ਫਿਰ ਉੱਥੇ ਮੁੜਦੇ ਮੁੜਦੇ ਸਾਨੂੰ ਜੀ ਸਾਡਾ ਯਾਰ ਟੱਕਰ ਗਿਆ ਛੜਾ। ਇਹ ਆ ਛੜਿਆਂ ਦਾ ਬ੍ਰਾਂਡ ਐਂਬੈਸਡਰ, ਆਪਣਾ ਜਿਗਰੀ ਯਾਰ ਆ, ਦਿਲ ਦਾ ਸਾਫ਼ ਬੰਦਾ, ਯਾਰਾਂ ਦਾ ਯਾਰ। ਇੰਨੇ ਜੇ ਪਰ ਗਿਆਨੀ ਜੀ ਨੂੰ ਪਿਆਸ ਲੱਗ ਗਈ ਮੇਰੇ ਨਾਲ ਦੇ ਨੂੰ। ਇਹ ਕਹਿੰਦਾ ਕੁਛ ਪੀਣ ਚੱਲੀਏ। ਮੈਂ ਚੱਲ ਠੀਕ ਆ। ਇਹ ਕਹਿੰਦਾ ਐਨਰਜੀ ਬੂਸਟ ਕਰ ਲਈਏ, ਐਨਰਜੀ ਬੂਸਟ। ਫਿਰ ਇਹ ਗਏ ਆਪਣੇ ਯਾਰ ਮਾਧੋ ਧਰਮ ਕੋਟੀਆਂ ਦੀ ਸ਼ੌਪ ਤੇ, ਐਨਰਜੀ ਬੂਸਟ ਕਰ ਲਈ। ਅਸੀਂ ਉੱਥੋਂ ਪੀਤੀ ਹੈਲ। ਹੈਲ ਪੀ ਕੇ ਫਿਰ ਐ ਮੂਡ ਜਿਹਾ ਹਿੱਲ ਗਿਆ ਗਿਆ। ਫਿਰ ਪੰਜ ਮਿੰਟ ਬਾਹਰ ਖੜ ਕੇ ਲੋਕਾਂ ਨੂੰ ਦੇਖਿਆ। ਦੇਖ ਕੇ ਫਿਰ ਉਸ ਤੋਂ ਬਾਅਦ ਚ ਅਸੀਂ ਗਏ ਦੁਕਾਨ ਤੇ। ਦੁਕਾਨ ਤੇ ਜਾ ਕੇ ਬਾਅਦ ਚ ਇੱਧਰੋਂ ਦੇਖੋ, ਮੇਨ ਚੌਂਕ ਚੋਂ ਆ ਕੇ ਨਾ, ਲੋਕੇਸ਼ਨ ਦਿਖਾਉਣਾ ਦੁਕਾਨ ਦੀ। ਮੇਨ ਚੌਂਕ ਚੋਂ ਆ ਕੇ ਦਿੱਲੀ ਫੂਡ ਵਾਲਿਆਂ ਨਾਲ ਹੀ, ਉਹਦੇ ਨਾਲ ਹੀ ਆਪਣੀ ਦੁਕਾਨ ਆ। ਇਹ ਹੈਗਾ ਆਪਣੀ ਦੁਕਾਨ ਦੇ ਅੰਦਰਲਾ ਵਿਊ। ਯਾਨੀ ਬੈਠੇ ਆ, ਹੱਸੀ ਜਾਂਦੇ ਮੱਠਾ ਮੱਠਾ। ਅੰਦਰ ਆ ਗਏ ਆਪਾਂ ਤੇ ਬਾਅਦ ਚ ਦੁਕਾਨ ਖੋਲ ਕੇ ਲਿਆ ਰੱਬ ਦਾ ਨਾਂ, ਧੂਪ ਬੱਤੀ ਵਗੈਰਾ ਜਿੱਦਾਂ ਸਾਰੇ ਦੁਕਾਨਦਾਰ ਕਰਦੇ ਆ, ਆਪਾਂ ਵੀ ਉਵੇਂ ਹੀ ਕਰਦੇ। ਮਹਾਰਾਜ ਦਾ ਖਿਆਲ ਰੱਖ ਕੇ, ਰੱਬ ਤੋਂ ਡਰ ਕੇ, ਮਨ 'ਚ ਸ਼ਰਧਾ ਰੱਖ ਕੇ, ਧੂਪ ਬੱਤੀ ਲਾ ਕੇ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਿਰ ਆਪਾਂ ਟੇਕਿਆ ਮੱਥਾ। ਉਸ ਤੋਂ ਬਾਅਦ ਫਿਰ ਆਪਾਂ ਬਣਾਉਣ ਲੱਗ ਗਏ ਚਾਹ। ਚਾਹ ਨਹੀਂ ਬਣਾਉਂਦੇ, ਸੌਰੀ, ਆਪਾਂ ਪੀਂਦੇ ਦੁੱਧ 'ਚ ਪੱਤੀ, ਓਨਲੀ ਦੁੱਧ 'ਚ ਪੱਤੀ। ਦੁੱਧ ਪਾ ਕੇ ਫਿਰ ਦਸ ਕੁ ਮਿੰਟ ਇਹਨੂੰ, ਪੰਜ ਸੱਤ ਮਿੰਟ ਇਹਨੂੰ ਗਰਮ ਕੀਤਾ। ਗਰਮ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਇਆ ਸ਼ੱਕਰ, ਕਿਉਂਕਿ ਚੀਨੀ ਵਾਲੀ ਚਾਹ ਆਪਾਂ ਕਦੇ ਪੀਤੀ ਨਹੀਂ, ਨਾ ਪੀਂਦੇ ਆ। ਪਹਿਲਾਂ ਪੀਂਦੇ ਹੁੰਦੇ ਸੀ, ਹੁਣ ਨਹੀਂ ਪੀਂਦੇ ਜਮਾਂ ਵੀ। ਸ਼ੱਕਰ ਪਾ ਕੇ ਫਿਰ ਚਾਹ ਵਾਲਾ ਮਸਾਲਾ ਪਾ ਦੇਣਾ ਵਿੱਚ।
ਜੋ ਵੀ ਕੰਮ ਕਰਨਾ ਸਵਾਦ ਨਾਲ ਕਰਨਾ, ਆਏਂ ਨੀ ਟਾਈਮ ਪਾਸ ਨਹੀਂ ਕਰਨਾ। ਚਾਹ ਵਾਲਾ ਮਸਾਲਾ ਪਾ ਕੇ, ਫੇਰ ਪੱਤੀ ਪਾ ਕੇ, ਫਿਰ ਆਪਾਂ ਇਹਨੂੰ ਉਬਾਲੇ ਇੱਕ ਨਹੀਂ ਦਵਾਉਣਾ ਉਬਾਲਾ, ਘੱਟੋ ਘੱਟ ਦਸ ਪੰਦਰਾਂ ਉਬਾਲੇ ਦਵਾਉਣੇ ਆ ਤਾਂ ਕੜ੍ਹੀ ਆਵੇ। ਓਨਾ ਟਾਈਮ ਮੈਂ ਕਿਹਾ ਕੱਢਦੀ, ਓਨਾ ਟਾਈਮ ਬਾਹਰੋਂ ਵੀਡੀਓ ਜੀ ਬਣਾ ਲਈਏ। ਮੋਟੇ ਹੋ ਗਏ ਯਾਰ ਵਾਹਵਾ, ਹੁਣ ਤਾਂ ਭਾਰ ਘਟਦਾ ਹੀ ਨਹੀਂ ਪਿਆ, ਬੜਾ ਜ਼ੋਰ ਲਾਇਆ ਧੌਣ ਤੇ। ਉਦੋਂ ਨੂੰ ਚਾਹ ਬਣ ਗਈ, ਫਿਰ ਚਾਹ ਤੈਨੂੰ ਪਤਾ ਆਪਾਂ ਕਿਤੇ ਫੋਕੀ ਪੀਤੀ ਨਹੀਂ। ਇਹ ਦੇਸੀ ਘਿਓ ਵਾਲੇ ਲੱਡੂ ਯਾਰ ਦੋਸਤ ਕੇ ਲੈਂਟਰ ਪਿਆ ਸੀ, ਉਹ ਦੇ ਗਏ ਡੱਬਾ, ਫਿਰ ਸਾਡੇ ਕੋਲ ਪਿਆ ਸੀ, ਫਿਰ ਇਹ ਤਿੰਨ ਤਿੰਨ ਖਾਧੇ। ਉਹ ਤੋਂ ਬਾਅਦ ਐਨਕਾਂ ਨਾ ਪੰਗੀਆਂ ਨੇ, ਆਹ ਐਨਕਾਂ ਹੈਗੀਆਂ ਆਪਾਂ ਨੂੰ ਰੀਝ ਨਾਲ ਯਾਰ ਦੋਸਤ ਨੇ ਭੇਜੀਆਂ, ਦੂਜੀਆਂ ਦੋਵੇਂ ਤਾਂ ਸੌ ਸੌ ਵਾਲੀਆਂ ਹੀ ਆ, ਕਿਉਂਕਿ ਛੱਡਦੇ ਨਹੀਂ ਨਾਲ ਦੇ ਫਿਰ ਤਾਂ ਕਰਕੇ। ਤੇ ਨਾ ਤਿੰਨ ਚਾਰ ਦਿਨ ਕਿਤਾਬਾਂ ਪੜ੍ਹੀਆਂ, ਮਨ 'ਚ ਬੜਾ ਆਇਆ ਵੀ ਚੱਲ ਗਾਣਾ ਲਿਖ ਕੇ ਵੇਖੀਏ ਅੱਖਰ।
ਅੱਖਰ ਜੇ ਸੁੱਝਣ ਲੱਗ ਹੀ ਪਏ ਆ ਆਪਾਂ ਨੂੰ, ਮਹਾਰਾਜ ਕਰੂਗਾ ਕਿਰਪਾ, ਕੋਈ ਨਹੀਂ। ਚਲੋ ਬਾਈ, ਹੁਣ ਇੱਕ ਲਈ ਇੰਨਾ ਹੀ ਬਹੁਤ ਆ, ਅਗਲਾ ਵਲੋਗ ਬਣਾਵਾਂਗੇ ਬਾਅਦ ਚ।